मैं राजू मसीह प्रेसिडेंट इन चार्ज ऑफ सी एन आई चर्च दा पादरी हाँ तो आज एक खबर मिली कि इस पैलेस के बारे जगजीत सिंह क्लब है हिस्टोरिकली देखा जाए जब मैं स्टडी की थी उस समय जो इतों के राजा सी स्टेट गुरुद्वारा और जो मस्जिद है और ये, ये जो चर्च है ये पा, और मंदिर जो नारायण मंदिर है ਤੋ ਇਹ ਪੰਜ ਚਾਰ ਕਮਿਊਨਿਟੀਆਂ ਨੂੰ ਉਹਨਾਂ ਨੇ ਡੋਨੇਟ ਕੀਤਾ ਲੇਕਿਨ ਉਸ ਤੋਂ ਬਾਅਦ ਘਟ ਗਿਣਤੀ ਹੋਣ ਕਰਕੇ ਕ੍ਰਿਸ਼ਨਾ ਦੀ ਤੋ ਇਸ ਪਹਿਲੇ ਪੈਲਸ ਦੇ ਕਲੱਬ ਦੇ ਉੱਪਰ ਕਬਜ਼ਾ ਕਰ ਲਿਆ ਗਿਆ ਔਰ ਸਰਕਾਰ ਨੇ ਇਸ ਦੇ ਉੱਪਰ ਕਬਜ਼ਾ ਕੀਤਾ ਹੈ ਲੇਕਿਨ ਇਹ ਇੱਕ ਮਸੀਹੀ ਜੋ ਬਸੀਹੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ ਤੋ ਅਸੀਂ ਨਹੀਂ ਚਾਹੁੰਦੇ ਕਿ ਇਸ ਕਲੱਬ ਦੀ ਜੋ ਨਿਲਾਮੀ ਹੋਵੇ ਜਾਂ ਇਸ ਨੂੰ ਸੇਲ ਕੀਤਾ ਜਾਵੇ ਅਸੀਂ ਚਾਹੁੰਦੇ ਹਾਂ ਕਿ ਇਹ ਚਰਚੀ ਰਵੇ ਤੋ ਸਾਰੀ ਕਮਿਊਨਿਟੀ ਦੇ ਲਈ ਸਾਰਿਆਂ ਦੇ ਲਈ ਇੱਕ ਆਸਥਾ ਦਾ ਇੱਕ ਪਲੇਸ ਹੈ ਜੋ ਅਸੀਂ ਚਾਹੁੰਦੇ ਹਾਂ ਕਿ ਇਹ ਚਰਚ ਹੀ ਰਵੇ ਅਗਰ ਇਹਦੀ ਲੋਕੇਸ਼ਨ ਦੇਖੀ ਜਾਵੇ ਬਾਹਰੋਂ ਔਰ ਅੰਦਰੋਂ ਲੋਕੇਸ਼ਨ ਦੇਖੀ ਜਾਵੇ ਤਾਂ ਤੁਹਾਨੂੰ ਉਹ ਸਾਰਾ ਚਰਚ ਦੀ ਆਲਟਰ ਮਿਲੇਗੀ ਤੁਹਾਨੂੰ ਬੈਂਚਸ ਮਿਲਣਗੇ ਉਹ ਇੱਕ ਐਵੀਡੈਂਸ ਹੈ ਪ੍ਰੂਫ ਹੈ ਕਿ ਇਹ ਚਰਚ ਹੈ ਅਗਰ ਸਰਕਾਰ ਇਸ ਦੇ ਉੱਪਰ ਧੱਕਾ ਕਰਦੀ ਹੈ ਤਾਂ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਧੱਕਾ ਕਰੇ ਅਸੀਂ ਸਰਕਾਰ ਦੇ ਨਾਲ ਹਾਂ ਪ੍ਰਸ਼ਾਸਨ ਸਾਡੀ ਆਵਾਜ਼ ਨੂੰ ਸੁਣੇ ਔਰ ਪ੍ਰਸ਼ਾਸਨ ਦੇ ਨਾਲ ਹੀ ਅਸੀਂ ਮਿਲ ਕੇ ਅਸੀਂ ਅੱਗੇ ਚਰਚ ਦੀ ਗੱਲ ਕਰ ਰਹੇ ਹਾਂ ਪਰ ਅੰਦਰ ਜੇ ਗੱਲ ਕੀਤੀ ਜਾਵੇ ਸ਼ਾਮ ਨੂੰ ਵਰਮਿੰਟਨ ਜਿਹੜਾ ਉਹ ਖੇਡਿਆ ਜਾਂਦਾ ਜਾਂ ਇੱਥੇ ਤਾਸ਼ ਵਗੈਰਾ ਜਿਹੜੀ ਉਹ ਖੇਲੀ ਜਾਂਦੀ ਹੈ ਤੇ ਇਸ ਬਾਰੇ ਕੀ ਕਹੋਗੇ ਦੇਖੋ ਜੀ ਇਹ ਐਕਚੁਅਲੀ ਇੱਕ ਇੱਕ ਬੇਅਦਬੀ ਵੀ ਹੈ ਇੱਕ ਧਾਰਮਿਕ ਪਲੇਸ ਦੀ ਬੇਅਦਬੀ ਵੀ ਹੈ ਕਿ ਇੱਕ ਚਰਚ ਨੂੰ ਅਸੀਂ ਕਲੱਬ ਬਣਾ ਦਿੱਤਾ ਹੈ ਜાં ਅੰਦਰ ਤਾਸ਼ ਖੇਡੀ ਜਾ ਰਹੀ ਹੈ ਤਾਂ ਇਹ ਮਸੀਹੀ ਜੋ ਸਮਾਜ ਹੈ ਉਹਦੀ ਧਾਰਮਿਕ ਪਾਵਰ ਉੱਥੇ ਪਹੁੰਚਾਉਣਾ ਤੇ ਲੋਕ ਵੱਖ-ਵੱਖ ਧਰਮ ਦੇ ਲੋਕ ਵੀ ਖੜੇ ਆ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਸਤੇ ਗੁਰਦੀਪ ਅਨਾਰਜੀ ਖੜੇ ਆ ਪਾਸਟਰ ਸਰਬੰਨ ਖੜੇ ਆ ਤੇ ਅਸੀਂ ਬਲਮੀ ਭਾਈ ਚਾਰੇ ਵੱਲੋਂ ਇਹਨਾਂ ਦੇ ਹੱਕ ਵਿੱਚ ਆਏ ਆ ਅੱਜ ਕਿ ਸਾਡੇ ਧਿਆਨ ਵਿੱਚ ਮਾਮਲਾ ਆਇਆ ਸੀ ਕਿ ਜਗਜੀਤ ਕਲੱਬ ਦੀ ਨਿਲਾਮੀ ਹੋ ਰਹੀ ਆ ਕਿ ਸਾਨੂੰ ਸਾਡੇ ਬਿਜੜਗ ਸੰਸਦ ਦੇ ਹੁੰਦੇ ਸੀ ਕਿ ਜਦੋਂ ਸਾਡੇ ਕਪੂਰਥਲੇ ਮਹਾਰਾਜਾ ਜੀ ਰਾਜਾ ਜੀ ਹੁੰਦੇ ਸੀ ਕਿ ਸਾਡੇ ਇਹਨਾਂ ਇੱਕ ਉਹ ਸਾਡੇ ਧਰਮਾਂ ਨੂੰ ਸਤਿਕਾਰ ਕਰਦੇ ਸੀ ਸਾਡੇ ਸਾਰੇ ਧਰਮਾਂ ਨੂੰ ਪਿਆਰ ਕਰਦੇ ਸੀਗੇ ਉਹਨਾਂ ਨੇ ਹਿੰਦੂ ਸਮਾਜ ਦੇ ਨੂੰ ਆਪਣੇ ਹਿੰਦੂ ਭਾਈਚਾਰੇ ਨੂੰ ਇੱਕ ਪੰਜ ਮੰਦਰ ਜਿਹੜਾ ਹੈ ਉਹ ਦਾਨ ਵਜੋਂ ਜਗ੍ਹਾ ਦਿੱਤੀ ਸੀ ਪੰਜ ਮੰਦਰ ਬਣਾ ਕੇ ਦਿੱਤਾ ਸੀਗਾ ਤੇ ਸਿੱਖਾ ਭੱਸੇ ਭਾਈਚਾਰੇ ਨੂੰ ਸਟੇਟ ਗੁਰਦੁਆਰਾ ਸਾਹਿਬ ਉਹ ਬਣਾ ਕੇ ਦਿੱਤਾ ਸੀਗਾ ਤੇ ਮੁਸਲਮਾਨ ਭਾਈਚਾਰੇ ਨੂੰ ਜਿਹੜਾ ਇੱਕ ਮਸਜਿਦ ਜੜੀ ਆ ਉਹ ਇੱਕ ਦਾਨ ਵਜੋਂ ਜਿਹੜੀ ਆ ਮਸਜਿਦ ਬਣਾ ਕੇ ਦਿੱਤੀ ਸੀਗੀ ਤੇ ਜਿਹੜਾ ਕਿ ਕ੍ਰਿਸ਼ਨ ਭਾਈਚਾਰੇ ਨੂੰ ਜਿਹੜਾ ਆ ਇੱਕ ਚਰਚ ਜੜੀ ਆ ਉਹ ਬਣਾ ਕੇ ਦਿੱਤੀ ਸੀਗੀ ਤੇ ਜੇ ਗੱਲ ਕਰ ਰਹੇ ਹਾਂ ਕਿ ਪੰਜ ਮੰਦਰ ਉੱਥੇ ਜਿਹੜਾ ਵਾ ਦਾਨ ਚ ਦਿੱਤੀ ਹੀ ਜਗ੍ਹਾ ਮੰਦਰ ਆ ਉੱਥੇ ਸਟੇਟ ਗੁਰਦੁਆਰਾ ਤੇ ਉੱਥੇ ਗੁਰਦੁਆਰਾ ਵਾ ਤੇ ਮਸਜਿਦਾ ਉੱਥੇ ਮਸਜਿਦ ਬਣੀ ਹੋਈ ਆ ਤੇ ਇੱਥੇ ਕਲੱਬ ਚੱਲ ਰਿਆ ਤੇ ਤੁਸੀਂ ਚਰਚ ਦੀ ਗੱਲ ਕਰ ਰਹੇ ਹੋ ਕਿ ਚਰਚ ਨੂੰ দান ਕੀਤੀ ਜਗ੍ਹਾ ਤੇ ਚਰਚ ਸੀ ਇੱਥੇ ਪਰ ਇਦਾਂ ਦੀ ਨਜ਼ਰ ਨਹੀਂ ਆ ਰਹੀ ਕੋ ਗੱਲ ਨਹੀਂ ਇਹਦੇ ਵਿੱਚ ਕਿ ਸਰਕਾਰਾਂ ਨੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਿਉਂਕਿ ਘਟ ਗਿਣਤੀ ਦੇ ਲੋਕਾਂ ਦਾ ਹਮੇਸ਼ਾ ਹੀ ਤੱਕਾ ਹੁੰਦਾ ਆ ਕਿ ਸ਼ੁਰੂ ਤੋਂ ਆ ਕੇ ਮਤਲਬ ਤੱਕਾ ਕਰਦੀਆਂ ਆ ਸਰਕਾਰਾਂ ਸਮੇਂ-ਸਮੇਂ ਤੇ ਤੇ ਇਹਨਾਂ ਨੂੰ ਜਿਹੜਾ ਕਿ ਇੱਥੇ ਜਿਹੜੀ ਚਰਚ ਦੀ ਜਿਹੜੀ ਆ ਉਹ ਉੱਥੇ ਜੂਆ ਖੇਡਾਉਂਦੇ ਰੇ ਆ ਬੇਦਬੀ ਕਰਦੇ ਰੇ ਆ ਮੈਂ ਕਹਿੰਦਾ ਬੜੀ ਮੰਦ ਭਾਗੀ ਗੱਲ ਆ ਸਰਕਾਰ ਲਈ ਸਾਡੇ ਧਿਆਨ ਚ ਬਹੁਤ ਚਿਰ ਦਾ ਦਾ ਮਾਮਲਾ ਸੀਗਾ ਮੈਂ ਕਿਚਨ ਭਾਈ ਚੜਾ ਨਾਲ ਸੰਪਰਕ ਵੀ ਕਰਦਾ ਰਿਹਾ ਕਿ ਇਹ ਤੁਹਾਡੀ ਜਗਾ ਆ ਤੁਸੀਂ ਆਪਣੀ ਜਗਾ ਸੰਭੋ ਤੇ ਅਸੀਂ ਤੁਹਾਡੇ ਨਾਲ ਆ ਕਿ ਅਸੀਂ ਸਮੂਹ ਵਾਲਮੀਕ ਭਾਈ ਚੜਾ ਜਿਹੜਾ ਇਹਨਾਂ ਦੇ ਨਾਲ ਆ ਕਿ ਜੇਕਰ ਸਰਕਾਰ ਨੇ ਕੋਈ ਨਿਲਾਮੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਮੂਹ ਚਾ ਵਾਲਮੀਕ ਭਾਈ ਚੜਾ ਜਿਹੜਾ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਦਖਲ ਕਰ ਉਹ ਵਾਗੈ ਕਿ ਜਿਹੜੀ ਰਾਜੇ ਵੱਲੋਂ দান ਕੀਤੀ ਜਗਾ ਜਿਹੜੀ ਚਰਚ ਨੂੰ ਇਹ ਮਸੀ ਭਾਈ ਚੜਾ ਨੂੰ ਮਿਲਣੀ ਚਾਹੀਦੀ ਆ ਇਹ ਮੁਸੀਬਤਾਂ ਜਿਹੜੇ ਆ ਇਹਨਾਂ ਦੇ ਹਵਾਲੇ ਕੀਤੀ ਜਾਣੀ ਚਾਹੀਦੀ ਆ ਇਹਦੇ ਲਈ ਅਸੀਂ ਇਹਨਾਂ ਲਈ ਕੋਟਲੀ ਵੀ ਕੋਈ ਸੰਘਰਸ਼ ਲਈ ਕੋਈ ਐਡੀਸ਼ਨ ਨਹੀਂ ਪਾਈ ਤੇ ਅਸੀਂ ਸਮੂਹ ਮਾਲਵੀ ਭਾਈਚਾਰੇ ਜਰਾ ਜਰਾ ਆ ਮੋਢਾ ਮੋਢਾ ਲਾ ਖੜੇ ਹੋਵਾਂਗੇ ਜੀ ਅੱਜ ਜੋ ਸਰਦਾਰ ਜੋਗਾ ਸਿੰਘ ਜੀ ਟਵਾਲ ਚਰਨਜੀਤ ਜੀ ਹੱਸਰ ਤੇ ਸਾਰੇ ਸਾਰੇ ਕਮਿਊਨਿਟੀ ਜਿਹੜੇ ਆਪਣੇ ਕੱਲ ਵੀ ਸਾਡੇ ਕੋਲ ਪਹੁੰਚੇ ਸੀਗੇ ਕਿ ਇਹ ਮਸਲਾ ਵਾ ਸਾਰੇ ਲੈ ਕੇ ਵਿਦਨ ਦਾ ਪ੍ਰੂਫ ਇਹ ਲੈ ਕੇ ਸਾਰੇ ਆਏ ਸੀ ਜੀ ਉਹਨਾਂ ਪ੍ਰੂਫਾਂ ਨੂੰ ਦੇਖਣ ਤੋਂ ਬਾਅਦ ਅਸੀਂ ਦੇਖਿਆ ਕਿ ਜਿਹੜੀਆਂ ਬਹੁਤ ਸਾਰੀਆਂ ਜਗ੍ਹਾ ਜਿਹੜਾ ਇਹ ਵਿਰਾਸਤੀ ਤੇ ਵਿਆਸਤੀ ਸ਼ਹਿਰਵਾ ਪਰ ਇਹ ਬੜੀ ਮੰਦ ਭਾਗੀ ਗੱਲ ਆ ਕਿ ਜਿਹੜੀ ਆਪਣੇ ਆਪ ਨੂੰ ਇੱਕ ਬਦਲਾ ਦਾ ਨਾਰਾ ਦੇ ਕੇ ਤੇ ਕ੍ਰਾਂਤੀ ਦੀ ਗੱਲ ਕਰਦੀ ਸਰਕਾਰ ਸੀਗੀ ਤੇ ਉਹਨਾਂ ਕੋ ਅੱਜ 1 ਕਰੋੜ ਤੇ 42 ਲੱਖ ਰੁਪਈਆ ਵੀ ਨਹੀਂ ਨਿਕਲ ਰਿਹਾ ਕਿਉਂਕਿ ਉਹ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਬੰਦੇ ਦੀ ਤੇ ਉਹਨੇ ਇਹ ਕਲੇਮ ਕੀਤਾ ਸੀਗਾ ਕਿ ਮੈਨੂੰ ਇਹ ਜਗਾ ਵੇਚ ਕੇ ਦਿੱਤੀ ਜਾਵੇ ਹੁਣ ਸਾਡੇ ਕਪੂਰਥਲੇ ਦੇ ਵਿੱਚੋਂ ਇੱਕ ਬੁਲਟ ਟ੍ਰੇਨ ਦਾ ਜਿਹੜਾ ਹੈਗਾ ਵਾ ਟਰੈਕ ਨਿਕਲ ਰਿਹਾ ਇਸ ਤਰ੍ਹਾਂ ਦਾ ਫਿਰ ਕੱਲ ਨੂੰ ਉਹ ਵੀ ਕਹਿਣਗੇ ਕਿ ਸਰਕਾਰ ਕਹੂਗੀ ਸਾਡੇ ਕੋ ਪੈਸਾ ਆਹਨੇਗਾ ਕੱਲ ਨੂੰ ਛਲਮਰ ਬਾਗ ਵੇਚ ਦੋ ਜਾਂ ਹੋਰ ਜਿਹੜੀਆਂ ਵਿਰਾਸਤੀ ਜਿਹੜੀਆਂ ਹੈਗੀਆਂ ਵਾ ਬਿਲਡਿੰਗਾਂ ਉਹ ਵੇਚ ਕੇ ਆਪਾਂ ਜਿਹੜਾ ਹੈਗਾ ਕਪੂਰਥਲੇ ਦੇ ਜਿਹੜੇ ਹੈਗਾ ਅਕਵਾਇਰ ਕੀਤੀਆਂ ਜ਼ਮੀਨਾਂ ਵਾ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਦਈਏ ਜਦ ਕਿ ਪਹਿਲਾਂ ਇਹ ਗੱਲ ਕਰਦੇ ਸੀ ਕਿ ਕਿ ਇੰਨਾ ਰੁਪਈਆ ਜਿਹੜਾ ਹੈਗਾ ਫਲਾਨੀ ਜਗ੍ਹਾ ਤੋ ਆ ਜਾਊਗਾ ਇੰਨਾ ਰੇਤ ਮਾਫੀਏ ਤੋ ਆ ਜਾਊਗਾ ਇੰਨਾ ਸਕੂਲ ਮਾਫੀਏ ਤੋ ਆ ਜਾਊਗਾ ਇੰਨਾ ਸਾਨੂੰ ਸ਼ਰਾਬ ਵੇਚ ਕੇ ਆ ਜਾਊਗਾ ਬੜੀਆਂ ਗੱਲਾਂ ਕੀਤੀਆਂ ਗਈਆਂ ਸੀਆਂ ਸੋ ਅਸੀਂ ਆਸ਼ਵਾਸ਼ਣ ਦਿੰਨੇ ਆ ਕਿ ਅਸੀਂ ਮੁਸੀਬਾ ਹੀ ਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੇ ਆ ਕਿਉਂਕਿ ਅਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਫੋਲੋ ਕਰਦੇ ਆ ਤੇ ਸੱਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਜੀਓ ਇਹ ਸਾਰੇ ਹੀ ਧਰਮ ਸਤਕਾਰ ਯੋਗ ਨੇ ਤੇ ਅਸੀਂ ਆਸ਼ਵਾਸ਼ਣ ਹੈ ਇਹਨਾਂ ਨੂੰ ਦਿੰਨੇ ਆ ਕਿ ਜਿੱਥੇ ਵੀ ਕਿਤੇ ਲੋੜ ਪਈ ਚਾਹੇ ਨੇਰੇ ਸਵੇਰੇ ਜਿੱਥੇ ਵੀ ਆ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਕੀ ਵੱਲੋਂ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਇਹਨਾਂ ਦੇ ਨਾਲ ਖੜੇ ਆ ਅਗਲੇ ਮਹੀਨੇ ਨਲਾਮੀ ਜਿਹੜੀ ਆ ਉਹ ਤਰੀਕ ਜਿਹੜੀ ਤੈਅ ਹੋ ਚੁੱਕੀ ਹੈ ਕੀ ਉੱਪਰ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਨਾਲ ਕੱਲੀ ਗੱਲਬਾਤ ਹੋਈ ਸੀ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਨਲਾਮੀ ਹਾਲ ਦੀ ਘੜੀ ਪੋਸਟਪੋਨ ਹੋ ਚੁੱਕੀ ਆ ਸਾਨੂੰ ਇਹ ਗੱਲ ਖਬਰ ਮਿਲੀ ਸੀਗੀ ਕਿ ਕਿਉਂਕਿ ਕੱਲ ਡੀ ਸਾਹਿਬ ਫਗਵਾੜੇ ਗਏ ਹੋਏ ਸੀਗੇ ਤੇ ਸਾਡੀ ਗੱਲਬਾਤ ਹੋਈ ਸੀ ਜੇ ਉਹਨਾਂ ਦੇ ਪ੍ਰਸ਼ਾਸਨ ਦੇ ਨਾਲ ਉਹ ਕਹਿੰਦੇ ਸੀ ਕਿ ਨਲਾਮੀ ਜਿਹੜੀ ਆ ਉਹ ਰੋਕ ਦਿੱਤੀ ਗਈ ਆ ਸੋ ਚਲੋ ਜੇ ਰੋਕ ਦਿੱਤੀ ਗਈ ਆ ਬਹੁਤ ਵਧੀਆ ਵਾ ਪਰ ਜਿਹੜੀ ਤੁਸੀਂ ਆਪਣੇ ਪੱਤਰਕਾਰ ਵੀਰਾਂ ਨੇ ਵੀ ਸਵਾਲ ਕੀਤਾ ਕਿ ਪਹਿਲਾਂ ਕਿਉਂ ਨਹੀਂ ਗੱਲ ਹੋਈ ਕਿਉਂਕਿ ਜਿਹੜੀ ਇਹ ਨਾ ਇਹ ਸਿਰਫ ਅਸੀਂ ਪਤਾ ਕੀਤਾ ਕਿ ਸਿਰਫ 50 60 ਸਾਲ ਪਹਿਲਾਂ ਹੀ ਸਿਰਫ 50 ਸਾਲ ਪਹਿਲਾਂ ਹੀ ਜਿਹੜਾ ਹੈਗਾ ਕਲੱਬ ਵਾਇ ਹੌਣ ਦੇ ਵਿੱਚ ਆਉਂਦਾ ਵਾ ਤੇ ਜਿਹੜੀ ਇਹ ਬਿਲਡਿੰਗ ਆ ਇਹ 100 ਸਾਲ ਤੋਂ ਪੁਰਾਣੀ ਆ ਉਸ ਸਮੇਂ ਇਸ ਕਮਿਊਨਿਟੀ ਦੇ ਜਿਹੜੇ ਲੋਕ ਸੀਗੇ ਉਹ ਬੜੇ ਘੱਟ ਸੀਗੇ ਇੱਥੇ ਕੁਝ ਪਰਿਵਾਰ ਹੀ ਸੀਗੇ ਤੇ ਜਿਹੜੇ ਥੋੜੇ ਪਰਿਵਾਰ ਆ ਉਹਨਾਂ ਨਾਲ ਹਮੇਸ਼ਾ ਤਕਾ ਹੁੰਦਾ ਰਿਹਾ ਵਾ ਇਹ ਆਪਾਂ ਆਮ ਹੀ ਦੇਖਿਆ ਤੁਸੀਂ ਪਿੱਛੇ ਜੇ ਵੱਕੋ ਬੋਰਡ ਦਾ ਬੈਲ ਆਇਆ ਵਾ ਤੁਸੀਂ ਉਹ ਚ ਵੀ ਦੇਖਿਆ ਤੇ ਕਿਸ ਤਰ੍ਹਾਂ ਸਰਕਾਰ ਤਕਾ ਕਰ ਰਹੀ ਹੈ ਸਰਕਾਰ ਜਿਹੜੀ ਹੈਗੀ ਆ ਇੱਕ ਇੱਕ ਰਾਸ਼ਟਰ ਵੱਲ ਨੂੰ ਜਿਹੜਾ ਇਹ ਵਧਾਇਆ ਜਾ ਰਿਹਾ